سارے میڈیا ساتھی کا اج بہت ہی امپورٹنٹ پرس کانفرنس اور جوائنگ پہنچنے بہت بہت دنواد جی آئیں میرے نال میرے آ, ساتھی کبنٹ منسٹر لالجر صاحب برسر صاحب جڑے کہ منڈی کو چیئرمین نے دون صاحب ایم ایل اے صاحب بلبیر گل جی اور ڈمپی بھائی جی ایم ایل اے بدلوا اور لاڑی ڈھوس جی ایم ایل اے صاحب ਸਾਰੇ ਸਾਥੀ ਮੌਜੂਦ ਨੇ ਔਰ ਨਾਲ ਹੀ ਅੱਜ ਜਿਸ ਮਕਸਦ ਵਾਸਤੇ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਦਿਨ-ਦਰ-ਦਿਨ ਆਮ ਆਦਮੀ ਪਾਰਟੀ ਦੀਆਂ ਔਰ ਸਰਕਾਰ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਲੋਕ ਨੇ ਜੋ ਚੰਗੇ ਕਿਰਦਾਰ ਵਾਲੇ ਲੋਕ ਨੇ ਜਿਹੜੇ ਦੂਜੀਆਂ ਪਾਰਟੀਆਂ ਛੱਡ ਕੇ ਉਹ ਆਵਾਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਹਰਪਾਲ ਸਿੰਘ ਜੀ ਜਿਹੜੇ ਕਿ ਬਲੌਂਕ ਸਮਤੀ ਦੇ ਮੈਂਬਰ ਨੇ ਕਾਂਗਰਸ ਪਾਰਟੀ ਵੱਲੋਂ ਔਰ ਜਿਨ੍ਹਾਂ ਨੇ ਇੰਡੀਪੈਂਡੈਂਟ ਟੋਪ ਦੇ ਉੱਪਰ ਨਾਮੀਨੇਸ਼ਨ ਫਾਈਲ ਕੀਤਾ ਸੀਗਾ ਤੇ ਅੱਜ ਉਹਨਾਂ ਨੇ ਆਪਣਾ ਨਾਮੀਨੇਸ਼ਨ ਵਿਡਰੋ ਕੀਤਾ ਹੈ ਸਾਡੇ ਉਮੀਦਵਾਰ ਸਹਾਮ ਸਿੰਘ ਸੰਧੂ ਜੀ ਦੇ ਪੇਪਰ ਦੇ ਵਿੱਚ ਉਹ ਸਾਡੇ ਨਾਲ ਲੈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮੂਲੀਅਤ ਕਰ ਰਹੇ ਨੇ ਪਰ ਮੈਂ ਸਮਝਦਾ ਕਿ ਜਦੋਂ ਚੰਗੇ ਕਿਰਦਾਰਾਂ ਵਾਲੇ ਲੋਕ ਲੋਕਾਂ ਦੇ ਚੁਣੇ ਹੋਏ ਲੋਕ ਔਰ ਸਾਫ ਸੁਥਰੇ ਜਿਹਨਾਂ ਦੀ ਰਾਜਨੀਤੀ ਰਹੀ ਹੋਵੇ ਕੋ ਲੋਕ ਜਦੋਂ ਕੋਈ ਵੀ ਪਾਰਟੀ ਜੁਆਇਨ ਕਰਦੇ ਨੇ ਤੇ ਉਸ ਤੋਂ ਬੜਾ ਸਪਸ਼ਟ ਜ਼ਾਹਰ ਹੁੰਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ ਪਰ ਪਾਸੇ ਜਨ ਦੇ ਜੁਆਇਨ ਕਰਨ ਦੇ ਨਾਲ ਇਹਨਾਂ ਦੇ ਸਾਥੀਆਂ ਦੇ ਜੁਆਇਨ ਕਰਨ ਦੇ ਨਾਲ ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਨੂੰ ਸਾਡੇ ਉਮੀਦਵਾਰ ਨੂੰ ਬਹੁਤ ਮਜ਼ਬੂਤੀ ਜਿਹੜੀ ਮਿਲੇਗੀ ਔਰ ਵੱਡੇ ਮਾਰਜਿਨ ਦੇ ਉੱਪਰ ਆਵਾਜ਼ੀ ਪਾਰਟੀ ਹੁਣ ਹੋਈ ਸੀ ਸੋਭੀ ਜੀ ਇਲੈਕਸ਼ਨ ਅਸੀਂ ਜਿੱਤਣ ਜਾ ਰਹੇ ਹਾਂ ਸੋ ਇੱਕ ਵਾਰ ਫੇਰ ਤੋਂ ਸਰਬਾਜੀ ਤੁਹਾਡਾ ਦਿਲ ਦੀਆਂ ਗਰਾਹੀ ਤੋਂ ਬਹੁਤ ਬਹੁਤ ਧੰਨਵਾਦ ਤੁਹਾਨੂੰ ਜੀ ਆਇਆਂ ਨੂੰ ਸਾਡੇ ਪਰਿਵਾਰ ਦੇ ਨਿਸ਼ਾਨੇ ਨੂੰ ਹੋਇਓ ਤਗੜੇ ਹੋ ਕੇ ਆਪਾਂ ਕਿਸੇ ਤਰੀਕੇ ਨਾਲ ਹਮਕੀ ਦੀ ਪਾਰਟੀ ਦੀ ਸੇਵਾ ਕਰੋ ਸਾਡੇ ਪਰਿਵਾਰ ਨਾਲ ਹਿਸਾਬ ਜੀ ਆਓ ਜੀ ਆਕਰੋ ਇਹਨਾਂ ਦੀ ਸ਼ਾਬੀ ਹੋ ਜਾਓ ਆਓ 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 ਚਾਹੋ ਦਿਦਾ ਠੀਕ ਹੈ ਅਗਲੀ ਕਿਚ ਬੈਠ ਜਾ ਬੈਠ ਕੇ ਬੈਠ ਜਾ ਬੈਠ ਜਾ ਹਰਬਲ ਸਿੰਘ ਜੀ ਜੋ ਤੁਸੀਂ ਆਪਣੇ ਨਾਮਿਨੇਸ਼ਨ ਫਾਈਲ ਕੀਤੇ ਸੀ ਨਾਮਜ਼ਿੰਦਗੀ ਦੀ ਤੇ ਕਿਉਂ ਵਾਪਸ ਲਏ ਤੇ ਔਰ ਤੁਹਾਨੂੰ ਕੀ ਲਗਾ ਆਮ ਆਰਮੀ ਪਾਰਟੀ ਵਿੱਚ ਪਵਾ ਕੀ ਪਾਰਟੀ ਵਿੱਚ ਜੀ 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 ਪ੍ਰੇਸ਼ਿਆਰ ਦੇ ਸਤਿਕਾਰਯੋਗ ਸਭ ਤੋਂ ਜਿਹੜੀ ਜ਼ਰੂਰਤ ਹੈ ਇਹ ਕਿ ਅਸੀਂ ਸਭ ਨੂੰ ਸਾਥ ਨੂੰ ਖਾਣ ਦੇ ਦੱਸਾਉਂਦੇ ਹਨ। ਉਹਨਾਂ ਨੇ ਅੰਮ੍ਰਿਤ ਇਹ ਚੁਮੇ ਮਦਦ ਨਾਲ ਕਹੀ ਹੈ ਕਿ ਆਪਾਂ ਜਿਹੜਾ ਐਮਐਲਏ ਬਣਨਾ ਹੈ ਇਹ ਸਾਰਾ ਬਿਨੋਂ ਕੋਈ ਹੈ ਵੀ ਸਿਵਾਇ ਦਾ ਦੂਜਾ ਆਪਣਾ ਪਾਸਟਰ ਨਸ਼ਿਆ ਦਾ ਜੀ ਉਹਦੇ ਤੇ ਇੱਕ ਗੀਜ ਮੈਂ ਜਿਹੜੀ ਸਾਰੀ ਟੀਮ ਵਿੱਚ ਰੱਖੀ ਰਹੀ ਆ ਮਾਣ ਪਾਣੀ ਇਹ ਤਾਂ ਵੀ ਪੂਰੀ ਬੁਸ਼ੇ ਚੱਲ ਨਹੀਂ ਜਾ ਰਹੀ ਜਿਹੋ ਸਿੱਧਾ ਸਰਕਾਰ ਦਾ ਰੱਖੋ ਜਿੰਨੀ ਕੀਤੀ ਹੈ ਬਾਕੀ ਸੀ ਜਿਹੜੀ ਆਪ ਤੇ ਨਸ਼ੇ ਦੀ ਵੇਚਿਆ ਸਭ ਤੋਂ ਜ਼ਿਆਦਾ ਪੰਜਾਬ ਹੋ ਗਿਆ ਆ ਉਹ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਬਹੁਤ کوشش ਕਰ ਰਹੀ ਆ ਤੇ ਮੈਂ ਤੁਹਾਨੂੰ ਆਉਣ ਵਾਲੇ ਟਾਈਮ ਤੇ ਆਮ ਆਦਮੀ ਪਾਰਟੀ ਨੂੰ ਵੀ ਆਪਾਂ ਇੱਕ ਤਰ੍ਹਾਂ ਹੀ ਹਸਾਲ ਨਹੀਂ ਸਾਰੇ ਜਿਹੜੇ ਚੋਰ ਹੀ ਆਪਣੇ ਕੰਮ ਪੰਜਾਬ ਕਰਦੇ ਹੋਗੇ ਉਹ ਲਿਆਉਣਗੇ ਇਹੋ ਹੀ ਆਸ ਰੱਖਦੇ ਆਮ ਆਦਮੀ ਪਾਰਟੀ ਦੇ ਨਾਲ ਮੈਂ ਜਿਲੋਂ ਦੇ ਆ